ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅੰਮ੍ਰਿਤ ਕੋਲ ਆਏ ਹਾਂ ਦੋਸਤੋ। ਸਾਰੇ ਵੀਰ ਜਾਣਦੇ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਵੀਰ ਦਾ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਵਿਕਰੀ ਵਾਲੇ। ਅੱਜ ਚਾਰ ਨਗ ਜਿਹੜੇ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਤਿੰਨ ਵਹਿੜਾਂ ਦਿਖਾਵਾਂਗੇ, ਬਿਲਕੁਲ ਸੂਈਆਂ ਸਵਾਈਆਂ ਨੇ, ਤਾਜ਼ੀਆਂ ਸੂਈਆਂ ਨੇ। ਇੱਕ ਮੱਝ ਦਿਖਾ ਦਾਂਗੇ, ਬਿਲਕੁਲ ਉਹ ਵੀ ਤਾਜ਼ੀ ਸੂਈ ਸਵਾਈ, ਠੀਕ ਹੈ ਜੀ। ਪਸ਼ੂ ਸਾਰੇ ਸੂਏ ਨੇ, ਇਸ ਕਰਕੇ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ। ਜਿਹੜਾ ਵੀ ਨਗ ਆਪਾਂ ਦਿਖਾਵਾਂਗੇ, ਜਿਹੜਾ ਵੀ ਕਿਸੇ ਵੀਰ ਨੂੰ ਪਸੰਦ ਆਉਂਦਾ, ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ, ਘਰ ਪਹੁੰਚ ਕਰਕੇ। ਅੱਜ ਤਰੀਕ ਇੱਕੀ ਅਪ੍ਰੈਲ ਆ ਦੋਸਤੋ, ਸਮਾਂ ਕੋਈ ਸ਼ਾਮ ਦੇ ਛੇ ਕੁ ਵਜੇ ਦਾ। ਤੇ ਆਓ ਲੈਂਦੇ ਹਾਂ ਪੂਰੀ ਡਿਟੇਲ, ਕਰਦੇ ਹਾਂ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ। ਸਭ ਤੋਂ ਪਹਿਲਾਂ ਅੰਮ੍ਰਿਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਬੜੇ ਵਧੀਆ ਅੰਮ੍ਰਿਤ, ਠੀਕ ਠਾਕ।
ਹਾਂਜੀ ਹਾਂਜੀ ਭਰਾ ਜੀ।
ਅੱਛਾ ਅੰਮ੍ਰਿਤ, ਚਾਰ ਨਗ ਅੱਜ ਆਪਣੇ ਕੋਲ ਵਿਕਾਊ ਆ, ਤਿੰਨ ਵਹਿੜਾਂ ਤੇ ਇੱਕ ਆਪਣੇ ਕੋਲ ਮੱਝ ਵਿਕਾਊ ਆ ਵੀਰ।
ਹਾਂਜੀ ਹਾਂਜੀ ਵੀਰੇ।
ਤੇ ਪਸ਼ੂ ਸਾਰੇ ਸੂਏ ਸਵਾਏ ਆਪਣੇ ਕੋਲ ਅੱਜ।
ਹਾਂਜੀ ਹਾਂਜੀ ਵੀਰੇ।
ਠੀਕ ਆ ਜੀ।
ਹਾਂਜੀ
ਤੇ ਸ਼ੁਰੂਆਤ ਕਰ ਲੈਂਦੇ ਅੰਮ੍ਰਿਤ, ਪਹਿਲੇ ਨੰਬਰ ਤੋਂ ਇਸੇ ਮੱਝ ਤੋਂ ਕਰ ਲਈਏ।
ਹਾਂਜੀ ਹਾਂਜੀ ਹਾਂਜੀ
ਆ ਜਾਓ ਜੀ। ਉਹ ਦੋਸਤੋ ਇੱਕ ਮੱਝ ਦਿਖਾ ਦਿੰਦੇ ਆ ਤੁਹਾਨੂੰ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਇਸ ਮੱਝ ਤੋਂ। ਅੱਛਾ ਅੰਮ੍ਰਿਤ, ਕੀ ਡਿਟੇਲ ਆ ਵੀਰ, ਸੂਆ ਕਿੰਨਵਾਂ ਸੂਈ ਫਿਰੇ?
ਵੀਰੇ ਉਹ ਸੂਆ ਉਹ ਦੂਜਾ ਆਂਦੇ ਆ ਵਾ, ਤੀਜਾ ਮੰਨ ਕੇ ਸੌਦਾ ਕਰੇ ਵੀਰ ਕੋਈ ਵੀ।
ਹੂੰ
ਹਾਂਜੀ, ਅੱਜ ਸੂਈ ਨੂੰ ਹੋ ਚੱਲੇ ਅੱਠ ਕੁ ਦਿਨ।
ਮਗਰ ਬੱਚਾ ਕੱਟਾ ਜੀ?
ਕੱਟਾ ਕੱਟਾ ਵੀਰੇ, ਐਨ ਬਲੈਕ ਇੱਕ ਰੰਗ ਮੈਂ ਵਾਂਗੂ।
ਮਗਰ ਕੱਟਾ ਆ ਗਿਆ, ਠੀਕ ਹੈ ਜੀ। ਲਓ ਦੋਸਤੋ ਮਗਰ ਕੱਟਾ, ਠੀਕ ਹੈ ਜੀ। ਮੱਝ ਵੀ ਇੱਕ ਰੰਗ ਬਿਲਕੁਲ ਬਲੈਕ ਆ, ਜੈਡ ਬਲੈਕ ਆ, ਠੀਕ ਹੈ ਜੀ। ਤੇ ਉਸੇ ਤਰ੍ਹਾਂ ਮਗਰ ਬੱਚਾ, ਠੀਕ ਹੈ ਜੀ, ਮਗਰ ਕੱਟਾ। ਅੰਮ੍ਰਿਤ ਪੰਜ ਕਿ ਛੇ ਦਿਨ ਹੋ ਗਏ ਸੂਈ ਨੂੰ?
ਆ ਵੀਰੇ ਅੱਠ ਕੁ ਦਿਨ ਲਾ ਲਓ ਤੁਸੀਂ, ਪੰਜ ਛੇ।
ਅੱਠ ਕੁ ਦਿਨ, ਹਫ਼ਤੇ ਦੇ ਅੰਦਰ ਬਾਹਰ ਹੋ ਗਿਆ ਸਮਾਂ।
ਹਾਂਜੀ ਹਾਂਜੀ ਹਾਂਜੀ
ਅੱਛਾ, ਅੱਠਾਂ ਕੁ ਦਿਨਾਂ ਦੀ ਸੂਈ ਹੈ ਤੇ ਕਿੰਨਾ ਕੁ ਦੁੱਧ ਹੁਣ ਚੱਲਣ ਦੀ ਮੌਕੇ ਤੇ?
ਵੀਰੇ ਇਹਦੇ ਥੱਲੇ ਦਸ ਕਿਲੋ ਜਿਹੜਾ ਠੰਡਾ ਦੁੱਧ ਆ, ਵਿਖਾਵਾ ਤੇ ਗਿਆਰਾਂ ਕਿਲੋ ਦਾ ਕਰੀ ਜਾਂਦੀ।
ਠੀਕ ਹੈ ਜੀ।
ਤੇ ਇਹਨੂੰ ਬੱਚਾ ਚੁੰਘ ਗਿਆ ਇੱਕ ਥਾਣਾ ਵੇ, ਮਗਰ ਬੱਜਾ ਸੀ ਨਾ, ਘਰਦਿਆਂ ਨੇ ਵੇਖਿਆ ਨਹੀਂ।
ਅੱਛਾ ਜੀ,
ਇੱਕ ਸਾਰ ਲੇਵਾ ਪੱਧਰ, ਕੋਈ ਵੀ ਵੀਰ ਆਪਣੇ ਵੀਡੀਓ ਮੰਗਾ ਲੇ ਬਣੀ ਤਣੀ ਦੀ, ਐ ਪੱਧਰ ਲੇਵਾ ਹੋਊਗਾ।
ਅੱਛਾ ਅੱਛਾ। ਲਓ ਦੋਸਤੋ ਦਸ ਕਿਲੋ ਦੁੱਧ, ਲਓ ਜੀ ਦਸ ਕਿਲੋ ਦੁੱਧ ਆ ਦੋਸਤੋ, ਠੀਕ ਹੈ ਜੀ। ਇੱਕ ਸਾਈਡ ਤੁਸੀਂ ਵੇਖੋਗੇ ਮਗਰਲੇ ਥਾਂ ਜਿਹੜਾ ਵੀਰਾਂ ਦਾ ਬੱਚਾ ਚੁੰਗ ਗਿਆ ਸੀਗਾ, ਬਿਲਕੁਲ ਇਸੇ ਤਰ੍ਹਾਂ ਹੀ ਕੋਲੇ ਬੱਚਾ ਸੀਗਾ, ਬੱਚਾ ਚੁੰਗ ਗਿਆ। ਇਸ ਕਰਕੇ ਕੋਈ ਵੀਰ ਦੋ ਟਾਈਮ ਚਾਹੇ ਤਿੰਨ ਟਾਈਮ ਚੋ ਕੇ ਤਸੱਲੀ ਕਰ ਲੇ, ਮੌਕੇ ਤੇ ਬਣੀ ਥਣੀ ਦਾ ਹਵਾਨਾ ਲੇਵਾ ਤੁਸੀਂ ਵੇਖ ਕੇ ਤਸੱਲੀ ਕਰ ਲਿਓ।
ਹਾਂਜੀ ਹਾਂਜੀ
ਕੋਈ ਬਾਈ ਨਹੀਂ ਕੀ ਕੋਈ ਸ਼ਾਹੀ ਦਾ ਕੰਮ ਨਹੀਂਗਾ, ਬਿਲਕੁਲ ਇੱਕ ਸਾਰ ਲੇਵਾ, ਠੀਕ ਹੈ ਜੀ। ਉਹ ਤੁਸੀਂ ਬਿਲਕੁਲ ਮੌਕੇ ਤੇ ਟਾਈਮ ਤੋਂ ਟਾਈਮ ਆਪਣੀ ਜਦੋਂ ਚੋਣ ਆਏ ਤਸੱਲੀ ਕਰ ਹੀ ਲੈਣੀ ਆ। ਵੇਲ ਬੂਲ ਚੰਗੀ ਆ, ਮੱਝ ਵੱਡੀ ਆ, ਠੀਕ ਆ ਜੀ, ਵੱਡੀ ਮੱਝ ਆ ਪੂਰੀ।
ਪੂਰੀ ਵੱਡੀ ਮੈਂ ਵੀਰੇ,
ਤੇ ਅੱਠਾਂ ਕੁ ਦਿਨਾਂ ਦੀ ਸੂਈ ਆ, ਦਸ ਕਿਲੋ ਦੁੱਧ। ਲਿਆ ਵੀਰ ਅੰਮ੍ਰਿਤ ਖੋਲ ਕੇ ਤੋੜ ਕੇ ਦਿਖਾ ਦਈਏ, ਠੀਕ ਆ। ਇੱਕ ਰੰਗ ਆ ਦੋਸਤੋ, ਬਿਲਕੁਲ ਜੈਡ ਬਲੈਕ ਆ, ਠੀਕ ਆ ਜੀ, ਬਿਲਕੁਲ ਸ਼ਾਹ ਕਾਲੀ, ਇੱਕ ਰੰਗ ਆ ਲਓ,
ਇੱਕ ਬਲੈਕ ਮਗਰ ਵੀ ਬੱਚਾ ਵੀ ਇਹੋ ਸੇਮ ਐਨ ਬਲੈਕ, ਇੱਕ ਵਾਲ ਨਹੀਂ ਚਿੱਟਾ
ਠੀਕ ਆ ਜੀ। ਸੋ ਮਦਰ ਦੇ ਉੱਪਰ ਹੀ ਬੱਚਾ, ਮਗਰ ਜਿਹੜਾ ਮੇਲ ਕਾਫ ਆ ਦੋਸਤੋ ਉਹ ਵੀ ਇੱਕ ਰੰਗ ਆ, ਜੈਡ ਬਲੈਕ। ਲਓ ਜੀ, ਸੋ ਥਣ ਭਾਂਡੇ ਦੀ ਖਬਰਦਾਰ ਆ ਪੂਰੀ। ਅੱਛਾ ਚੋਣ ਚਾਣ ਅੰਮ੍ਰਿਤ ਕਿਵੇਂ, ਭੂਰ ਭਰ ਕੋਈ ਛੱਟਾ ਕਿਸੇ ਤਰ੍ਹਾਂ ਦਾ?
ਵੀਰੇ, ਐ ਪੂਰੀ ਵਧੀਆ ਵਰਦੀ, ਪੂਰੀ ਪੋਲੀ।
ਲਓ ਜੀ, ਸੋ ਵਰਾ ਭਰੂ ਜਿਹੜਾ ਦੋਸਤੋ ਚੰਗਾ, ਠੀਕ ਆ ਜੀ, ਇੱਕ ਨੰਬਰ ਚਵਾਈ ਆ, ਵਰਾ ਕਾਫੀ ਚੰਗਾ। ਉਹ ਕਿਸੇ ਵੀਰ ਨੇ ਜਦੋਂ ਆਇਆ ਕੋਈ ਮੌਕੇ ਤੇ ਤਸੱਲੀ ਤੁਸੀਂ ਕਰ ਲੈਣੀ ਹੈ, ਠੀਕ ਆ ਜੀ। ਥਾਣਾ ਥੁਣਾ ਦੀ ਬਹੁਤ ਸੋਹਣੀ ਸ਼ੇਪ, ਲੰਬੇ ਥਾਣਾ, ਬਿਲਕੁਲ ਵਿਰਲਾ ਵਿਥਾਂ ਤੇ ਲੱਗਾ ਥਾਣਾ।
ਮੈਂ ਪੂਰੀ ਬੇਲ ਬੂਲ ਦੀ ਵੱਡੀ ਆ। ਮੈਂ ਨਾ ਤੈ ਚੂ ਚੁੱਕਣੀ ਵੀਰੇ ਜੇ ਖੁੱਲਣਾ।
ਹਾਂ,
ਦੁੱਧ ਉਹ ਆਂਦੇ ਤੇਰਾਂ ਚੌਦਾਂ ਕਿਲੋ ਕੱਢ ਜਾਂਦੀ ਨਾਰਮਲ, ਇਹਨਾਂ ਦੇ ਦਊਗੀ ਵੀਰੇ, ਪੂਰੀ ਵੱਡੀ ਮੈਂ।
ਅੱਛਾ ਜੀ। ਹੂੰ, ਲਓ ਜੀ। ਬਾਕੀ ਦੋਸਤੋ ਦੁੱਧ ਸੇਵਾ ਦਾ, ਕੋਈ ਚੰਗੀ ਸੇਵਾ ਕਰ ਲਓਗੇ। ਫਿਲਹਾਲ ਤੁਸੀਂ ਦਸ ਕਿਲੋ ਇੱਥੋਂ ਚੋਗੇ ਲੈ ਕੇ ਜਾਓਗੇ, ਠੀਕ ਆ ਜੀ, ਕੋਈ ਚੰਗੀ ਸੇਵਾ ਕਰ ਲਓਗੇ ਤੇ ਦੁੱਧ ਵਧੂਗੀ ਕਰਮਾਂ ਵਾਲੀ।
ਹਾਂਜੀ ਹਾਂਜੀ। ਪੂਛ ਦੇ ਵਾਲ ਨਹੀਂ ਚਿੱਟੇ, ਵੇਖੋ ਕਿੱਡੀ ਬਲੈਕ, ਇਦਾਂ ਹੀ ਬੱਚੇ ਦਾ ਮਾੜਾ ਜਿਹਾ ਮੋਹਰਾ ਜਿਹਾ, ਮਾੜਾ ਦਾਗ ਜਿਹਾ,
ਹਾਂ ਹਾਂ, ਬਿਲਕੁਲ ਜੀ ਬਿਲਕੁਲ।
Pure Z black.
ਲੈ ਵੀ ਅਮਰਤ, ਕੀ ਡਿਮਾਂਡ ਕਰਦੇ ਆ ਦੀ ਵੀਰ?
ਵੀਰੇ ਮੁੱਲ ਦੇ ਦਾ ਆਪਾਂ ਇੱਕ ਵੀਹ ਕਰਦੇ, ਇੱਕ ਪੰਦਰਾਂ ਹੀ ਦੇ ਦਾਂਗੇ।
ਇੱਕ ਪੰਦਰਾਂ ਦੇ।
ਹਾਂ, ਪੂਰੀ ਵੱਡੀ ਮੈਂ ਆ, ਐ ਪੱਧਰ ਲੇਵਾ ਹੋ ਗਿਆ, ਬਣੀ ਤਾਂ ਨਹੀਂ ਬਲੈਤਨ ਗਾਂ ਵਾਂਗੂ ਬਣੂਗੀ।
ਲਓ ਜੀ।
ਇਹ ਬੱਚਾ ਚੋਂ ਗਿਆ ਥੋੜਾ ਜਿਹਾ, ਪੌਣੇ ਦੋ ਕਿਲੋ ਗਾਲ ਹੀ ਆ ਮੈਂ।
ਹੂੰ ਹੂੰ ਲਓ ਜੀ, ਇੱਕ ਪੰਦਰਾਂ ਦੀ ਹੈ।
ਹਾਂਜੀ, ਉਹ ਚ ਮਾਨਤਾਨ ਕਰਾਂਗੇ
ਲਓ ਵੀ ਇੱਕ ਪੰਦਰਾਂ ਦੇ ਵਿੱਚੋਂ ਛੋੜ ਛੱਪਾ ਆ। ਮਗਰ ਬੱਚਾ ਕੱਟਾ ਜੇ, ਠੀਕ ਹੈ ਜੀ, ਇੱਕ ਰੰਗ ਬਿਲਕੁਲ ਬਲੈਕ ਤੇ ਮੱਝ ਚੰਗੀ ਆ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਆ ਆ ਗਈ ਆਪਣੇ ਕੋਲ ਵੈੜ।
ਵੀਰੇ। ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ, ਇਹਦੇ ਮਗਰ ਵੱਛੀ ਆ, ਬੌਲੇ ਤੇ ਹੀ ਆ ਇਹ ਵੱਛੀ ਆ ਜੀ।
ਠੀਕ ਹੈ ਜੀ। ਕਿੰਨੇ ਕੁ ਦਿਨਾਂ ਦੀ ਸੂਈ ਆ?
ਵੀਰੇ ਆ ਚੌਥਾ ਦਿਨ ਆਪਣੇ ਕੋਲੇ ਸੂਈ, ਇਹ ਆਪਣੇ ਕੋਲੇ ਸੂਈ ਐਨ ਵਧੀਆ।
ਆ ਮਗਰ ਵੱਛੀ ਆ। ਲਓ ਵੀ ਮਗਰ ਵੱਛੀ ਆ ਦੋਸਤੋ, ਸੈਕਿੰਡ ਨੰਬਰ ਤੇ ਤੁਹਾਨੂੰ ਜਿਹੜੀ ਇਹ ਵੈੜ ਦਿਖਾਉਣ ਜਾ ਰਹੇ ਆ। ਤੇ ਸੂਏ ਦੂਜੇ ਆ, ਪਹਿਲਣ ਵੈੜ ਸੂਈ ਆ।
ਜਰਸੀ ਦੀ ਵੱਛੀ ਆ ਗਈ। ਨਹੀਂ ਨਹੀਂ, ਪਹਿਲਣ ਵੀਰੇ ਸੂਈ ਪਈ। ਹਾਂ, ਦੰਦਾਂ ਚ ਹੋਊਗੀ, ਦੰਦ ਨਹੀਂ ਵੜ ਕੇ ਕੀ ਚੌਕੀ ਹੋਊ ਜਾਂ।
ਠੀਕ ਆ ਜੀ। ਲਓ ਜੀ, ਮਗਰ ਵੀ ਵੱਛੀ ਆ ਤੇ ਆਪ ਵੀ ਵੈੜ ਜਿਹੜੀ ਆ ਪਹਿਲਾ ਸੂਆ ਸੂਈ ਆ। ਅੱਜ ਕਿੰਨਾ ਤਿੰਨਾਂ ਚੌਂ ਦਿਨਾਂ ਦੇ ਵਿੱਚ ਪੰਜਵਾਂ ਦਿਨ ਆ।
ਹਾਂਜੀ ਹਾਂਜੀ ਵੀਰੇ, ਪੰਜਵਾਂ ਦਿਨ ਆ। ਆਪਾਂ ਉਦਣ ਸੂਈ ਜਿੱਦਣ ਆਪਾਂ ਲੈ ਗਏ, ਬੌਲੀ ਪਾਂਦੀ ਸੀਲ ਲੱਗ ਵੇਖੋ ਕਿੱਡੀ ਵੱਛੀ, ਠੰਡੀ ਧੀਰੀ, ਫਿਰ ਜੂੜ ਵੀ ਨਹੀਂ ਪਾਉਣਾ, ਇਦਾਂ ਬਹਿ ਜਾਓ, ਇਦਾਂ ਧਾਰਾ ਮਾਰੀ ਜਾਓ, ਕੋਈ ਗੱਲ ਨਹੀਂ ਵੱਛੀ ਨੂੰ।
ਹੂੰ, ਲਓ ਜੀ। ਲਓ ਦੋਸਤੋ, ਠੰਡੀ ਧੀਰੀ ਆ, ਸੀਲ ਸਲੱਗ, ਠੀਕ ਆ ਜੀ, ਤੇ ਬਿਲਕੁਲ ਗੁੜ ਵਰਗਾ ਰੰਗ ਆ, ਲਾਲ ਰੰਗ ਦੇ ਵਿੱਚ ਆ, ਠੀਕ ਆ ਜੀ।
ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਿਆ ਵੀਰੇ, ਜਿਹਨੇ ਸਵਾ ਲੱਖ ਦੀ ਮੈਂ ਚੋਣੀ ਇਹ ਚੋਲੇ।
ਹਾਂ,
ਦੁੱਧ ਨੇ ਬਾਰਾਂ ਤੇਰਾਂ ਕਿਲੋ ਵੱਛੀ ਨੇ ਭਰਨਾ, ਨੌ ਕਿਲੋ ਬੋਲੀ ਆ ਇਹਦੇ ਥੱਲੇ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਭਰਾਵੋ, ਬਿਲਕੁਲ ਤਾਜੀ ਸੂਈ ਸਵਾਈ ਆ। ਹੁਣ ਹੁਣ ਬੌਲੀ ਹੈ ਬਣਦੀ,
ਬੋਲੀ ਤੇ ਵੀਰੇ ਹੁਣ ਮਤਲਬ ਆਪਾਂ ਸਾਫ਼ ਕੀਤੀ ਆ, ਹੁਣ ਦੁੱਧ ਮੰਨ ਕੇ ਸੌਦਾ ਕਰੇ ਕੋਈ।
ਨੌ ਕਿਲੋ ਹੈਗਾ ਹੁਣ।
ਹਾਂ, ਨੌ ਕਿਲੋ ਪੱਕਾ ਵੀਰੇ ਜਿਹੜਾ ਚੋ ਲੈਣਾ।
ਲਓ ਵੀ ਦੋਸਤੋ, ਨੌ ਕਿਲੋ ਦੁੱਧ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਠੀਕ ਆ ਜੀ। ਪੰਜਾਂ ਚੌਂਕ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ, ਮਗਰ ਵੱਛੀ ਫੀਮੇਲ ਕਾਫ।
ਇਹ ਨਹੀਂ ਕਿ ਉੱਥੇ ਆ ਸੀਲ ਹੋਊਗੀ, ਜਿੱਥੇ ਮਰਜ਼ੀ ਡੱਕ ਲਾ।
ਹੂੰ
ਵੱਛੀ ਵੀਰੇ ਬਹੁਤ ਜ਼ਿਆਦੀ ਚੰਗੀ ਆ, ਇਹਦੀ ਸ਼ੂਕਰ ਉਹੋ ਜੀ ਸਮੀ ਪਲੀ ਪੂਰੀ ਆ, ਦੁੱਧ ਹੋ ਸਕਦਾ ਤੇਰਾਂ ਚੌਦਾਂ ਚਵਾ ਦੇ।
ਹੂੰ ਹੂੰ ਹੂੰ
ਤੁਹਾਨੂੰ ਪਤਾ ਪਹਿਲਣ ਬਾਰਾਂ ਤੇਰਾਂ ਕੱਢ ਜੇ ਤੇ ਸਵਾ ਲੱਖ ਦੀ ਮੈਂ ਚੋਣ ਵਾਲਾ ਇਹ ਚੋਲੇ ਚੰਗਾ। ਸਾਰੀ ਗਰਮੀ ਦੁੱਧ ਦੇਣਾ ਨੇ।
ਬਿਲਕੁਲ ਜੀ ਬਿਲਕੁਲ।
ਫਿਰ ਵੱਛੀ ਵੀ ਮਗਰ ਜਰਸੀ ਦੀ ਦਿੱਤੀ, ਕਾਲੀ ਬਲੈਕ ਇੱਕ ਰੰਗ।
ਲਓ ਵੀ ਦੋਸਤੋ, ਠੀਕ ਆ, ਤੇ ਮਗਰ ਜਿਹੜੀ ਆ ਜਰਸੀ ਕ੍ਰੋਸਿੰਗ ਦੇ ਵਿੱਚ ਮਗਰ ਵੱਛੀ ਆ, ਠੀਕ ਆ ਜੀ, ਮਗਰ ਫੀਮੇਲ ਆ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ।
ਆਹ ਵੇਖੋ, ਸੀਲ ਬਹੁਤ ਜ਼ਿਆਦੀ ਵੀਰੇ ਵੱਛੀ।
ਆਹ ਦੇਖੋ ਜੀ,
ਜਿੱਧਰ ਨੂੰ ਮਰਜ਼ੀ, ਇਹ ਨਹੀਂ ਛੱਡਣ ਨੂੰ ਹੋਣ ਲੱਗਾ, ਇੰਨੀ ਸੀਲ ਛੱਡ ਦੋ ਗੱਲ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਦੋਸਤੋ, ਠੰਡੀ ਧੀਰੀ ਆ, ਨਿੱਗਰ ਆ, ਬਿਲਕੁਲ ਨਿੱਗਰ ਪਿੰਡੇ ਦੀ ਆ, ਨਿੱਗਰ ਲੇਵਾ, ਠੀਕ ਆ।
ਹਾਂ
ਤੇ ਨੌ ਕਿਲੋ ਹੁਣ ਜਿਹੜਾ ਬੌਲੇ ਤੋਂ ਬਾਹਰ ਦੁੱਧ ਤੇ ਆ ਗਈ ਹੈ, ਨੌ ਕਿਲੋ ਮੰਨ ਕੇ ਸੌਦਾ ਕਰ ਲਿਓ। ਵੱਛੀ ਬਹੁਤ ਸੋਹਣੀ ਹੈ, ਠੀਕ ਆ। ਲਓ ਜੀ, ਇੱਕ ਰੰਗ ਬਿਲਕੁਲ ਬਲੈਕ ਮਗਰ ਵੱਛੀ ਆ, ਨਾੜੂ ਤੇ ਬੱਚਾ, ਤੇ ਵੈੜ ਚੰਗੀ ਆ, ਸਾਫ ਸੁਥਰੇ ਲੇਵੇ ਦੇ ਵਿੱਚ, ਤੇ ਜ਼ਰੂਰ ਕੋਈ ਵੀਰ ਹੱਥ ਪਾ ਸਕਦਾ। ਬਾਕੀ ਰੇਟ ਪੁੱਛ ਲੈਂਦੇ ਆ, ਕੀ ਅੰਮ੍ਰਿਤ ਮੁੱਲ ਕਰਦੇ ਆ?
ਵੀਰੇ, ਵੱਛੀ ਦੇ ਦੁੱਧ ਕਰਕੇ ਵੇਚੀਏ ਆਪਣਾ ਸੱਠ ਦੀ ਵੇਚ ਦਈਏ।
ਹਾਂਜੀ,
ਹੁਣ ਮੁੱਲ ਇਹਦਾ ਸੱਠ ਕਰਦੇ ਆ, ਪਚਵੰਜਾ ਹੀ ਦੇਣੀ ਆਪਾਂ।
ਪਚਵੰਜਾ ਹਜ਼ਾਰ ਦੀ।
ਹਾਂ, ਉਹ ਚੋਂ ਛੋਟ ਛੱਪਾ ਕਰਾਂ ਥੋੜਾ ਬਹੁਤਾ, ਪਰ ਵੱਛੀ ਬਹੁਤ ਹੀ ਜ਼ਿਆਦੀ ਧੀਰੀ ਵੀਰੇ। ਜਿਹੜਾ ਵੀਰ ਵੱਛੀ ਲੈ ਜਾਊਗਾ ਗਾਂ ਰੁਪਈਆਂ ਦੀ ਫੇਰ ਐ ਪੂਰਾ ਰੋਗ ਰੋਗ ਦਾ ਥਣ ਕਰ ਜਾਂਦੀ, ਫਿਰ ਚੋਣ ਬਹੁਤ ਨਿੱਗਰ ਵੱਛੀ।
ਹੂੰ, ਲਓ ਜੀ, ਠੀਕ ਆ।
ਹਾਂਜੀ, ਇਹ ਨਹੀਂ ਕਿਸੇ ਬੰਨੇ ਖੁੰਜੀ ਆ ਵੱਛੀ।
ਹੂੰ
ਤੁਹਾਨੂੰ ਪਤਾ ਜੇ ਗੱਭਣ ਹੁੰਦੇ ਵੱਛੀ ਪੈਂਹਠ ਹਜ਼ਾਰ ਰੁਪਏ ਦੀ ਦੱਬ ਵਾਲੀ ਵਿਕਦੀ। ਚਲੋ ਹਾਂ।
ਹੂੰ ਠੀਕ ਹੈ।
ਹਾਂਜੀ ਹਾਂਜੀ।
ਅੱਛਾ ਅੰਮ੍ਰਿਤ, ਇਹ ਪਚਵੰਜਾ ਦੀ ਹੋ ਗਈ ਹੈ।
ਹਾਂ ਹਾਂ।
ਅੱਗੇ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਹੈ,
ਵੀਰੇ, ਪਹਿਲਾਂ ਨਹੀਂ ਇਹ ਵੱਛੀ ਸੂਈ ਆ, ਇਹਦੇ ਥੱਲੇ ਬਾਰਾਂ ਕਿਲੋ ਦੁੱਧ ਆ।
ਬਾਰਾਂ ਕਿਲੋ। ਕਿੰਨੇ ਦਿਨਾਂ ਦੀ ਸੂਈ ਹੈ?
ਇਹਦੇ ਥੱਲੇ ਵੀਰ ਅੱਠ ਦਿਨ ਨੌ ਹੋ ਗਏ ਰੋਜ਼, ਅੱਠ ਦਿਨ ਹੋ ਗਏ ਪੂਰੇ।
ਅੱਠ ਕੁ ਦਿਨ ਹੋ ਗਏ ਆ।
ਹਾਂ, ਅੱਠ ਆਂਦੇ ਆ ਘਰ ਵਾਲੇ, ਆਪਾਂ ਤੇ ਲਿਆਂਦੀ।
ਮਗਰ ਵੱਛੀ ਇਹਦੇ ਵੀ ਆ, ਆਹ ਡੱਬੀ, ਆਹ ਡੱਬਾ।
ਹਾਂਜੀ ਹਾਂਜੀ। ਨਹੀਂ, ਇਹਦੇ ਮਗਰ ਵੱਛਾ ਵੀਰੇ, ਡੱਬਾ ਵੱਛਾ ਜੀ।
ਲਓ ਜੀ, ਆਹ ਬੱਚਾ ਮਗਰ, ਠੀਕ ਆ ਜੀ, ਆਹ ਬੱਚਾ।
ਹਾਂਜੀ, ਅੱਠ ਦਿਨ ਆਂਗੇ, ਕੋਈ ਦਸ ਦਿਨ ਮੰਨ ਕੇ ਸੌਦਾ ਕਰੇ ਵੀਰ ਮੇਰਾ ਹੈ।
ਹੂੰ, ਆਹ ਬੱਚਾ ਜੇ ਮਗਰ। ਅੱਛਾ ਅੰਮ੍ਰਿਤ, ਪਹਿਲਾ ਸੂਆ ਸੂਈ ਹੈ, ਦਸ ਚਲੋ ਦਸ ਦਿਨ ਕੋਈ ਮੰਨ ਕੇ ਸੌਦਾ ਕਰੇ।
ਇਹਨੂੰ ਚਿੱਚੜ ਵਰੇ ਵੀਰ ਜੀ ਆਵੇ, ਦਵਾਈ ਮਲਣੀ ਅੱਜ, ਮਲਾਂਗੇ ਸਭ।
ਠੀਕ ਹੈ।
ਕੱਲ ਵੀ ਨਿਕਲ ਕੇ ਡੰਗਰਾਂ ਡੁੰਗਰਾਂ ਨੂੰ ਚੱਲ ਜਾਈਦਾ।
ਹੂੰ, ਅੱਛਾ ਅੰਮ੍ਰਿਤ, ਇਹਦੇ ਥੱਲੇ ਹੁਣ ਦੁੱਧ ਕਿੰਨਾ ਚਵਾ ਦਾਂਗੇ?
ਵੀਰੇ ਗਿਆਰਾਂ ਕਿਲੋ ਜਿਹੜਾ ਠੰਡਾ ਦੁੱਧ।
ਗਿਆਰਾਂ।
ਹਾਂ, ਵਿਖਾਵਾ ਤੇ ਬਾਰਾਂ ਕਿਲੋ ਦਾ ਕਰੀ ਜਾਂਦੀ, ਤੇਰਾਂ ਦਾ।
ਲਓ ਵੀ ਦੋਸਤੋ, ਗਿਆਰਾਂ ਕਿਲੋ ਦੁੱਧ ਠੰਡਾ ਕਰਕੇ।
ਪੰਦਰਾਂ ਕਿਲੋ ਵੱਛੀ ਦੁੱਧ ਭਰੂ ਵੀਰੇ, ਐਚ ਐਫ ਦਾ ਕ੍ਰੋਸ ਆ ਗਈ ਆ।
ਹੂੰ,
ਫਿਰ ਇਹ ਵੀ ਠੰਡੀ ਧੀਰੀ ਬਹੁਤ ਜ਼ਿਆਦੀ ਆ।
ਲਓ ਵੀ, ਠੀਕ ਆ। ਸੋ ਬਾਕੀ ਵੰਡਾ ਵੁੰਡਾ ਕਾਫੀ ਸੋਹਣੀ ਆ, ਵਿਰਲ ਬਹੁਤ ਸੋਹਣੀ ਆ ਥਣਾਂ ਦੀ। ਥਣ ਵੀ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਵੱਛੀ ਪਹਿਲਣ ਸੂਈ ਆ, ਠੀਕ ਆ।
ਪਲੂਣ ਸੂਈ ਆ, ਫਿਰ ਠੰਡੀ ਧੀਰੀ ਬਹੁਤ ਜ਼ਿਆਦੀ ਆ, ਦੰਦਾਂ 'ਚ ਹੋਊਗੀ, ਆਪਾਂ ਦੰਦ ਨਹੀਂ ਫੜੇ।
ਹੂੰ, ਓਕੇ ਜੀ। ਲਓ ਵੀ, ਠੀਕ ਆ। ਸੋ ਗਿਆਰਾਂ ਕਿਲੋ ਤੋਂ ਦੋਸਤੋ ਚੱਲਣ ਡਈ ਆ, ਵੱਛੀ ਪਹਿਲਣ ਸੂਈ ਆ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਐਚ ਐਫ ਤੇ ਜਰਸੀ ਦਾ ਕ੍ਰੋਸ ਅੰਗ ਆ ਇਸ ਵੈੜ ਦੇ ਵਿੱਚ। ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਠੀਕ ਆ ਜੀ। ਸੋਹਣਾ ਆਰਡਰ ਬਿਲਕੁਲ ਅੱਗੇ ਤੋਂ ਲੈ ਕੇ ਬੈਕ ਸਾਈਡ ਨੂੰ ਜਿਹੜਾ ਟੱਚ ਕਰਦਾ ਲੇਵਾ ਸੂਹ ਦੇ ਨਾਲ।
ਵੀਰੇ ਦੋ ਤਿੰਨ ਕਿਲੋ ਵੈੜ ਵਾਜੂਗੀ, ਤੇਰਾਂ ਚੌਦਾਂ ਕਿਲੋ ਦਊਗੀ, ਪੰਦਰਾਂ ਨਹੀਂ ਤੇ।
ਹੂੰ
ਸੀਲ ਫਿਰ ਏਡੀਆਂ ਵਾ ਵੈੜਾਂ ਸਾਰੀਆਂ ਹੀ, ਕੋਈ ਅੰਤ ਨਹੀਂ।
ਹੂੰ
ਜਿੱਦਾਂ ਮਰਜ਼ੀ ਜੂੜ ਪਾ ਲਓ ਭਾਵੇਂ ਨਾ ਪਾ ਲਓ।
ਹੂੰ ਹੂੰ
ਇਹਨੂੰ ਵੱਛੀ ਨੂੰ ਵੀ ਨਹੀਂ ਜੂੜ ਪਾਈਦਾ, ਉਹਨੂੰ ਵੀ ਨਹੀਂ ਪਾਈਦਾ, ਮੈਂ ਆਖਾਂ ਤੁਹਾਨੂੰ।
ਅੱਛਾ ਅੰਮ੍ਰਿਤ, ਇਹਦਾ ਮੁੱਲ ਫਿਰ ਕੀ ਕਰਦਾ?
ਵੀਰੇ ਮੁੱਲ ਇਹਦਾ ਵੀ ਪਚਵੰਜਾ ਹੈ, ਬਵੰਜਾ ਦੀ ਦੇ ਦਾਂਗੇ।
ਬਵੰਜਾ ਹਜ਼ਾਰ ਦੀ।
ਆਹ ਉਹ ਚੋਂ ਕਰਦਾ ਮਾਨਤਾ ਨਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇਹ ਬਵੰਜਾ ਹਜ਼ਾਰ ਦੀ ਮਿਲ ਜੂਗੀ, ਪਚਵੰਜਾ ਹਜ਼ਾਰ ਡਿਮਾਂਡ ਹੈ, ਠੀਕ ਹੈ ਜੀ।
ਕੋਈ ਵੀਰ ਕੋਈ ਨਾ ਕੋਈ ਵੀਰ ਫੋਨ ਲਾਵੇ ਜਿੱਦਾਂ ਆਖਿਆ ਕਰ ਲਾਂ।
ਸੋ ਬਵੰਜਾ ਹਜ਼ਾਰ ਮੰਗਿਆ ਵੈਸੇ ਵੀਰ ਨੇ ਵੀ ਬਵੰਜਾ ਹਜ਼ਾਰ ਲੈਣ ਦੇਣਾ, ਵਿੱਚੋਂ ਛੋਟ ਛੱਪਾ ਮੌਕੇ ਤੇ ਹੋ ਜਾਊਗਾ ਜੋ ਵੀ ਗੁੰਜਾਇਸ਼।
ਹਾਂ ਕੋਈ ਨਹੀਂ, ਮੌਕੇ ਤੇ ਵੀਰੇ ਕਰਾਂਗੇ ਆਏਗਾ ਇਹਦਾ ਮਾਨਤਾ ਨਾ।
ਠੀਕ ਹੈ ਜੀ,
ਵੱਛੀਆਂ ਬਰੀਕੀ ਵਾਲੀਆਂ ਪੂਰੀਆਂ ਵਧੀਆ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲੈ ਵੀ ਅਮਰਤ, ਅੱਗੇ ਆਪਣੇ ਕੋਲ ਜਿਹੜੀ ਆ ਆ ਗਈ ਡੱਬੀ,
ਵੀਰੇ, ਦੂਜਾ ਸੂਆ ਵੈੜ, ਇਹ ਵੀ ਸੀਲ ਸਲਾ।
ਦੂਜਾ ਸੂਆ, ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਜੇ?
ਇਹਨੂੰ ਵੀਰੇ ਦਸ ਦਿਨ ਹੋ ਗਏ ਆਪਣੇ ਕੋਲੇ ਵੈੜ ਸੂਈ ਆ,
ਲਓ ਵੀ ਦਸ ਕੁ ਦਿਨ ਦਾ ਸਮਾਂ ਹੋ ਗਿਆ ਦੋਸਤੋ। ਮਗਰ ਇਹਦੇ ਬੱਚਾ ਹੀ ਹੈ, ਮਗਰ ਬੱਚਾ, ਠੀਕ ਆ ਜੀ।
ਦਸ ਗਿਆਰਾਂ ਦਿਨ। ਬੱਚਾ ਵੀਰੇ ਬੱਚਾ, ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਦੁੱਧ ਮੰਨੇ ਕੋਈ।
ਹੁਣ ਤਿਆਰ ਆ ਬਿਲਕੁਲ।
ਹਾਂਜੀ ਹਾਂਜੀ, ਚੌਦਾਂ ਕਿਲੋ ਮੰਨ ਕੇ ਸੌਦਾ ਕਰੇ ਵੀਰ ਮੇਰਾ।
ਲਓ ਵੀ ਚੌਦਾਂ ਕਿਲੋ ਦੋਸਤੋ ਕੋਈ ਵੀਰ ਮੰਨ ਲੈ, ਠੀਕ ਆ, ਚੌਦਾਂ ਕਿਲੋ ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਭਾਂਡੇ 'ਚ ਪੈਣ ਵਾਲਾ ਕੰਮ ਆ, ਉਹ ਚੌਦਾਂ ਕਿਲੋ ਆ। ਉਹਦੀ ਤਸੱਲੀ ਤੁਸੀਂ ਆਣ ਕੇ ਆਪਦੀ ਘਰੇ ਦੋ ਟਾਈਮ ਚੋ ਕੇ ਕਰ ਲਿਓ, ਠੀਕ ਆ। ਥਣ ਤੁਹਾਨੂੰ ਪੂਰਾ ਹੱਥੀ ਚਵਾਈ ਵਾਲਾ ਤੇ ਹਾਈਟ ਵੈਸੇ ਮੀਡੀਅਮ ਆ, ਵਜਨ ਪੂਰਾ, ਠੀਕ ਹੈ।
ਪੂਰੀ ਵਜਨ ਲੋਡ ਵਾਲੀ ਗਾਂ, ਵੀਹ ਕਿਲੋ ਦੁੱਧ ਭਰੂਗੀ ਆਂਦੇ।
ਵਜਨ ਤੁਸੀਂ ਵੇਖ ਕੇ ਚੈੱਕ ਕਰ ਲਓ, ਵਜਨ ਫੁੱਲ ਬਟਾ ਫੁੱਲ ਆ।
ਹਾਂ ਪੂਰੀ ਵੱਡੀ ਵੈੜ ਆ ਵੀਰੇ।
ਸੂਆ ਦੂਜਾ ਕਿ ਤੀਜਾ ਸੀ?
ਵੀਰੇ ਦੂਜਾ ਆਂਦੇ ਤੁਸੀਂ ਤੀਜਾ ਮੰਨੋ।
ਠੀਕ ਹੈ ਜੀ।
ਹਾਂਜੀ ਹਾਂਜੀ, ਜੋ ਕੋ ਸਾਹਮਣੇ ਆ ਵੀਰੇ, ਜਿਹੜਾ ਠੰਡੀ ਧੀਰੀ ਫਿਰ ਪੂਰੀ, ਉਹ ਜੀ ਨਹੀਂ ਸ਼ੁਕਰ ਹੋਊਗੀ।
ਹੂੰ ਲੈ ਵੀ
ਜੂੜ ਨਹੀਂ ਪਾਉਣਾ ਇਹਨੂੰ, ਭਾਣਾ ਪਾ ਲਓ ਨਾ ਪਾ ਲਓ, ਇਦਾਂ ਦੀ ਵੱਛੀ।
ਹੂੰ
ਹਾਂਜੀ
ਠੀਕ ਹੈ ਬਈ ਅਮਰਤ, ਤੋਰ ਲਓ ਵੀਰ।
ਹਾਂਜੀ, ਚੌਦਾਂ ਕਿਲੋ ਦੁੱਧ ਆ ਵੀਰੇ ਪੱਕਾ।
ਲਓ ਦੋਸਤੋ, ਵੈਸੇ ਥਣ ਲੇਵੇ ਦੀ ਬਹੁਤ ਖੂਬਸੂਰਤ ਆ, ਚੰਗਾ ਥਣ ਭਾਂਡਾ ਤੇ ਚੌਦਾਂ ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਹੈ ਜੀ। ਚੌਦਾਂ ਕਿਲੋ ਜਿਹੜਾ ਜੋਨ ਦੇ ਵਿੱਚ ਦੁੱਧ ਉਹ ਚੌਦਾਂ ਕਿਲੋ ਆ, ਥਣ ਹੱਥੀ ਚਵਾਈ, ਬਾਕੀ ਚੌੜੇ ਪਿੱਠ ਪੁੜੇ ਦੇ ਵਿੱਚ ਆ, ਫੁੱਲ ਬੜਾ ਫੁੱਲ ਵਜਣ ਵਾਲੀ, ਠੀਕ ਆ। ਆਹ ਬੱਚਾ ਆ ਗਿਆ,
ਵੀਰੇ, ਬੱਚਾ ਇਹਦਾ
ਉਹ ਯਾ ਬੱਚਾ ਮਗਰ, ਠੀਕ ਹੈ ਜੀ।
ਬੱਚਾ ਇਹਦੇ ਮਗਰ
ਅੱਛਾ ਅਮਰਤ, ਇਹ ਤਾਂ ਵੀਰੇ ਲੈਣ ਦੇਣ ਫਿਰ ਕੀ ਕੀਤਾ ਜੀ?
ਵੀਰੇ ਮੁੱਲ ਇਹਦਾ ਪਝੱਤਰ ਕਰਦੇ, ਬਹੱਤਰ ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰਦਾਂ।
ਬਹੱਤਰ ਦੀ। ਠੀਕ ਆ ਜੀ।
ਹਾਂਜੀ, ਦੁੱਧ ਵੀਹ ਕਿਲੋ ਆਂਦੇ ਗਾਂ ਸਾਡੀ ਚੋਂਦੀ ਰੇ, ਵੀਹ ਤੇ ਦਊਗੀ ਵੀਰੇ, ਸਤਾਰਾਂ ਅਠਾਰਾਂ ਦੇ ਚੱਲ ਭਰੂਗੀ ਨਾ ਹਨਾ।
ਹੂੰ
ਫਿਰ ਕ੍ਰੋਸ ਅੰਚ ਆ ਪੂਰਾ ਦੁੱਧ ਵਧੀਆ, ਚਿੱਟਾ ਮੱਝਾਂ ਗਾਉ ਆਊਗਾ ਇਹਦਾ ਵੀ।
ਠੀਕ ਆ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਵੀਰਾਂ ਦਾ ਵੀ ਸਤਾਰਾਂ ਪੰਦਰਾਂ ਤੋਂ ਬਾਹਰ ਸਤਾਰਾਂ ਲੀਟਰ ਤੱਕ ਦੁੱਧ ਚਵਾ ਦੂਗੀ। ਹੁਣ ਚੌਦਾਂ ਕਿਲੋ ਆ, ਜਿੰਨੇ ਕੁ ਦਿਨ ਤੁਹਾਨੂੰ ਦੱਸੇ ਆ, ਠੀਕ ਆ।
ਬਸ ਬਸ
ਹਜੇ ਕੁਝ ਵੀ ਦਿਨ ਨਹੀਂ ਹੋਏਗਾ ਵੈਸੇ, ਚਲੋ ਪਸ਼ੂ ਪੀਕ ਤੇ ਕੋਈ
ਵੀਰੇ, ਚਾਰੂ ਚੂਰੂ ਬੜੀ ਵੰਡ ਬੜਾ ਖਾਂਦੀ, ਨਾਰਮਲ ਦੁੱਧ ਦੇਣਾ ਚਾਹੀਦਾ ਇਹਨਾਂ ਦੇ ਗਾਂ ਨੂੰ।
ਹੂੰ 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 ਭਰਾ ਦੂਗੀ, ਹਜੇ ਸਮਾਂ ਵੀ ਥੋੜਾ ਆਇਆ ਚਲੋ ਸੂਈ।
ਹਾਂਜੀ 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 ਹਾਂਜੀ
ਤੇ ਇਹ ਅੱਜ ਚਾਰ ਨਾਗ ਦੋਸਤੋ ਆਪਾਂ ਤੁਹਾਨੂੰ ਦਿਖਾਏ ਆ, ਚਾਰ ਐਨੀਮਲ ਦਿਖਾ ਦਿੱਤੇ ਆ ਅਮਰਤ ਦੇ ਇਸ ਕਿੱਲੇ ਦੇ ਉੱਪਰੋਂ, ਠੀਕ ਹੈ ਜੀ। ਤੇ ਪਹੁੰਚ ਤੁਸੀਂ ਖਾਸ ਘੜਕੇ ਪਿੰਡ ਕਰਨੀ ਆ ਤੇ ਬਿਲਕੁਲ ਨੇੜੇ ਚੋਲਾ ਸਾਹਿਬ। ਅੱਛਾ ਅਮਰਤ, ਇਹ ਆਪਣੇ ਕੋਲ ਅੱਜ ਚਾਰ ਪਸ਼ੂ ਆ ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਹਾਂਜੀ ਵੀਰੇ, ਮੇਰਾ ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ।
ਕੋਈ ਵੀ ਵੀਰ ਆਨਲਾਈਨ ਸੌਦਾ ਕਰੂ, ਉਹਦੀ ਫੁੱਲ ਗਾਰੰਟੀ ਹੋਊ। ਜਿਹੜਾ ਇੱਥੇ ਚੋ ਗਿਆ, ਉਹਦੀ ਕੋਈ ਗਾਰੰਟੀ ਨਹੀਂ ਵੀਰੇ, ਗਾੜੀ ਪਾਏ ਦਾ ਨਾ।
ਬਿਲਕੁਲ ਜੀ ਬਿਲਕੁਲ, ਉਹ ਤਾਂ ਹਰ ਵਾਰੀ ਆਪਾਂ ਕਹਿੰਦੇ ਆ ਕਿ ਦੁੱਧ ਅੱਗੇ ਸੇਵਾ ਦਾ, ਅੱਗੇ ਪਾਏ ਦਾ।
ਹਾਂਜੀ।
ਫਿਲਹਾਲ ਦੋਸਤੋ ਜਿੰਨਾ ਤੁਹਾਨੂੰ ਦੱਸਿਆ ਗਿਆ, ਤੁਸੀਂ ਉਹਦੀ ਤਸੱਲੀ ਇਸ ਕਿੱਲੇ ਦੇ ਉੱਪਰੋਂ ਕਰਕੇ ਲੈ ਕੇ ਜਾ ਸਕਦੇ ਜੀ, ਠੀਕ ਆ। ਰੇਟ ਪੜਤਾ ਵਿੱਚੇ ਸਾਂਝਾ ਕਰਤਾ। ਬਾਕੀ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।